ਬਹੁਤ ਵੱਡੀ ਖਬਰ ਜਨਨ ਕੇ ਵਿਕਰਮ ਸਿੰਘ ਮਜੀਠੀਆ ਕੱਲ ਵਾਲੀ ਵੀਡੀਓ ਦੇ ਵਿੱਚ ਵੀ ਮੈਂ ਤੁਹਾਡੇ ਸਾਹਮਣੇ ਖੁਲਾਸਾ ਕੀਤਾ ਸੀ ਕਿ ਵਿਕਰਮ ਸਿੰਘ ਮਜੀਠੀਆ ਦੀ ਜ਼ਮਾਨਤ ਹੋ ਸਕਦੀ ਹੈ ਕਿਉਂਕਿ ਅੱਜ 18 ਤਰੀਕ ਯਾਨੀ 18 ਅਗਸਤ ਹੈ ਤਾਂ ਬਹੁਤ ਵੱਡਾ ਸਨੇਹਾ ਉਹਨਾਂ ਲੋਕਾਂ ਲਈ ਜਿਹੜੇ ਲੋਕ ਵਿਕਰਮ ਸਿੰਘ ਮਜੀਠੀਆ ਦੇ ਨਾਲ ਲੰਮੇ ਸਮੇਂ ਤੋਂ ਜੁੜੇ ਸੀ ਔਰ ਉਹਨਾਂ ਦੇ ਵਕੀਲ ਨੇ ਜਿਹੜੇ ਉਨ੍ਹਾਂ ਨੂੰ ਵੀ ਬਹੁਤ ਵੱਡੇ ਪੱਦਰ ਤੇ ਕਹਿ ਸਕਦੇ ਜਿਵੇਂ ਇੱਕ ਖੁਸ਼ੀ ਦੀ ਝਲਕ ਹੈ ਔਰ ਇਹਦੇ ਨਾਲ ਹੀ ਇੱਕ ਹੋਰ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ ਜਿਹੜੇ ਕਿ ਦੋ ਨੋਟ 50 50 ਰੁਪਏ ਦੇ ਦੋ ਨੋਟਾਂ ਦੀ ਬੋਲੀ ਲੱਗ ਚੁੱਕੀ ਹੈ ਕਿਵੇਂ ਲੱਗ ਚੁੱਕੀ ਹੈ ਵਜ੍ਹਾ ਕੀ ਹੈ ਉਹਦੇ ਵਿੱਚ ਖਾਸियत ਕੀ ਹੈ ਦੋਵੇਂ ਨੋਟਾਂ ਦੀ ਖਾਸियत ਜਾਣ ਕੇ ਤੁਹਾਡੇ ਵੀ ਹੋਸ਼ ੁੱਟ ਜਾਣਗੇ ਕਿਉਂਕਿ ਨੋਟ ਜਿਹੜੇ ਦੱਸੇ ਜਾ ਰਹੇ ਨੇ 50 50 ਦੇ ਆਮ ਹੀ ਨੋਟ ਨੇ ਪਰ ਉਹਨਾਂ ਦੀ ਜਿਹੜੀ ਬੋਲੀ ਹੈ ਉਹ ਲੱਖਾਂ ਰੁਪਏ ਦੇ ਵਿੱਚ ਕਿਵੇਂ ਚਲੀ ਜਾਂਦੀ ਹੈ ਇਹ ਗੱਲ ਮੈਂ ਤੁਹਾਡੇ ਨਾਲ ਸਾਂਝੀ ਕਰੂੰਗਾ ਔਰ ਦੂਜੇ ਪਾਸੇ ਬਿਕਰਮ ਮਜੀਠੀਆ ਦੀ ਜਿਹੜੀ ਜ਼ਮਾਨਤ ਹੈ ਇਹਨੂੰ ਲੈ ਕੇ ਪੰਜਾਬ ਦੀ ਸਰਕਾਰ ਨੇ ਇੱਕ ਬਹੁਤ ਵੱਡਾ ਕਾੜਾ ਕਦਮ ਚੱਕ ਲਿਆ ਕਿਉਂਕਿ ਪੰਜਾਬ ਦੇ ਲੋਕਾਂ ਦੇ ਨਾਲ ਬਿਕਰਮ ਸਿੰਘ ਮਜੀਠੀਆ ਬਾਰੇ ਪੰਜਾਬ ਦੇ ਹੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇੱਕ ਬਹੁਤ ਵੱਡਾ ਦਾਵਾ ਕੀਤਾ ਸੀ ਮੁੱਖ ਮੰਤਰੀ ਕਹਿੰਦੇ ਜੀ ਤੁਹਾਡੇ ਨਾਲ ਅਸੀਂ ਵਾਅਦਾ ਕਰਦੇ ਹਾਂ ਪੰਜਾਬ ਦੇ ਲੋਕਾਂ ਨੂੰ ਕੇ ਵਿਕਰਮ ਸਿੰਘ ਮਜੀਠੀਆ ਅਸੀਂ ਪੱਕੇ ਪੈਰਾਂ ਤੇ ਹੋ ਗਏ ਚੱਕਿਆ ਤੇ ਪੰਜਾਬ ਦੇ ਲੋਕੇ ਇਹ ਨਾ ਸੋਚਣ ਕਿ ਵਿਕਰਮ ਮਜੀਠੀਆ ਬਾਹਰ ਆਜੂ ਪਰ ਨਹੀਂ ਕਿਉਂਕਿ ਇੱਕ ਪਾਸੇ ਪੰਜਾਬ ਦੇ ਲੋਕ ਕਹਿੰਦੇ ਸੀ ਕਹਿੰਦੇ ਜੀ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਵਿਕਰਮ ਮਜੀਠੀਆ ਜੇਲ੍ਹ ਦੇ ਅੰਦਰੋਂ ਬਾਹਰ ਨਹੀਂ ਆਊਗਾ ਪਰ ਦੂਜੇ ਪਾਸੇ ਉਹਨਾਂ ਦੀ ਇੱਕ ਪਟੀਸ਼ਨ ਪਾਈ ਹੋਈ ਸੀ ਹਾਈ ਕੋਰਟ ਦੇ ਅੰਦਰ ਜਿਹਦੇ ਤੇ ਉਹਨਾਂ ਨੇ ਕਿਹਾ ਸੀ ਕੱਲ੍ਹ ਕਿ ਭਾਈ ਸਾਡਾ ਕਲਾਇੰਟ ਵਿਕਰਮ ਸਿੰਘ ਮਜੀਠੀਆ ਜੇਲ੍ਹੋਂ ਯਾਨੀ 18 ਅਗਸਤ ਨੂੰ ਬਾਹਰ ਆ ਜਾਣਾ ਤਾ ਅੱਜ ਜਿਹੜੀ ਖਬਰ ਵਿਕਰਮ ਸਿੰਘ ਮਜੀਠੀਆ ਦੀ ਉਹ ਤੁਹਾਡੇ ਸਾਹਮਣੇ ਧਰਨ ਜਾ ਰਿਹਾ ਮੈਂ ਕਿਉਂਕਿ ਆਕਾਲੀ ਦਲ ਦੇ ਵਿੱਚ ਬਹੁਤ ਵੱਡੇ ਸ਼ੋਰਾਂ ਤੇ ਇਹ ਗੱਲ ਚੱਲ ਰਹੀ ਹੈ ਪੰਜਾਬ ਦੇ ਅੰਦਰ ਇਸ ਖਬਰ ਨੇ ਤਹਿਲਕਾ ਮਚਾ ਦਿੱਤਾ ਉਹਨਾਂ ਲੋਕਾਂ ਦੇ ਵਿੱਚ ਜਿਹੜੇ ਲੋਕ ਵਿਕਰਮ ਸਿੰਘ ਮਜੀਠੀਆ ਨੂੰ ਇਹ ਗੱਲ ਕਹਿੰਦੇ ਨੇ ਕਿ ਭਾਈ ਉਹ ਅੰਦਰ ਰਹਿਣੇ ਚਾਹੀਦੇ ਆ ਪਰ ਜਿਹੜੇ ਦਰਸਲ ਦੇ ਵਿੱਚ ਇਹ ਨੋਟਾਂ ਦੀ ਗੱਲ ਤੁਹਾਡੇ ਸਾਹਮਣੇ ਮੈਂ ਧਰੀ ਹੈ ਕਿ ਦੋ ਨੋਟ ਨੇ ਜਿਨ੍ਹਾਂ ਦੀ ਬੋਲੀ ਲੱਗ ਚੁੱਕੀ ਆ ਤੇ ਇਹ ਨੋਟ ਆ ਜਿਹੜੇ ਉਹ ਇਸ ਵਕਤ ਮੇਰੇ ਹੱਥ ਦੇ ਵਿੱਚ ਨੇ ਜਿਹੜੇ ਇਹ ਨੋਟ ਨੇ ਇਹ ਕਿਸੇ ਆਮ ਬੰਦੇ ਦੇ ਨੇ ਪਰ ਇਹਨਾਂ ਦੇ ਉੱਤੇ ਬੋਲੀ ਲੱਗ ਚੁੱਕੀ ਆ ਲੱਖਾਂ ਰੁਪਏ ਦੇ ਵਿੱਚ ਦਰਾਂ ਸਾਲ ਦੇ ਵਿੱਚ ਇਹ ਬੋਲੀ ਲੱਗੀ ਹੋਈ ਆ ਤਾਂ ਹੁਣ ਜੇਕਰ ਕੋਈ ਖਾਸੀਅਤ ਜਾਣਨੀ ਚਾਹੁੰਦਾ ਪਹਿਲਾਂ ਮੈਂ ਇਹਨਾਂ ਨੋਟਾਂ ਦੀ ਖਾਸੀਅਤ ਤੁਹਾਡੇ ਸਾਹਮਣੇ ਸੁਣਾਉਂਗਾ ਦਿਖਾਉਂਗਾ ਵੀ ਔਰ ਉਸ ਤੋਂ ਬਾਅਦ ਬਿਕਰਮ ਮਜੀਠੇ ਦੀ ਜਿਹੜੀ ਜਮਾਨਤ ਆ ਉਹ ਕਿਵੇਂ ਹੁੰਦੀ ਆ ਜਰਾ ਉਹ ਵੀ ਤੁਹਾਡੇ ਸਾਹਮਣੇ ਸੁਣਾਉਣ ਜਾ ਰਿਹਾ ਮੈਂ ਤਾਂ ਹੁਣ ਜਿਹੜੇ ਨੋਟ ਨੇ ਇਹਨਾਂ ਦੀ ਖਾਸੀਅਤ ਤੁਹਾਨੂੰ ਇਹ ਉਲਟਾ ਨਜ਼ਰ ਆਉਂ ਪਰ ਮੈਂ ਪੜ੍ਹ ਕੇ ਤੁਹਾਨੂੰ ਮੈਂ ਜਰੂਰ ਸੁਣਾਉਂਗਾ ਜਿਹੜੀ ਇਹ ਨੋਟਾਂ ਦੀ ਤੁਸੀਂ ਇਹ ਦੇਖ ਰਹੇ ਹੋ ਇੱਕ ਨੋਟ ਦੇ ਪਿੱਛੇ 295 ਦੂਜੇ ਨੋਟ ਦੇ ਪਿੱਛੇ 13 13 ਵਜਾ ਕੀ ਹੈ ਕਹਿੰਦੇ ਜੀ ਇਹ ਬਹੁਤ ਵੱਡੇ ਪੱਦਰ ਦੇ ਉੱਤੇ ਲੱਕੀ ਨੰਬਰ ਮੰਨੇ ਗਏ ਨੇ ਇਸ ਨੂੰ ਬਹੁਤ ਮਹੱਤਵ ਦੇ ਰਹੇ ਨੇ ਲੋਕ ਪਹਿਲਾਂ ਵੀ ਇਸ ਗੱਲ ਦੀ ਚਰਚਾ ਹੋਈ ਹੈ ਪੰਜਾਬ ਦੇ ਅੰਦਰ ਬਾਦ ਵੱਡੇ ਪੱਧਰ ਦੇ ਉੱਤੇ ਇਹ ਗੱਲ ਚੱਲੀ ਗਈ ਆ ਤਾਂ ਮੇਰੇ ਕੋਲ ਜਦੋਂ ਇਹ ਨੋਟ ਪਚ ਹੈਗੇ ਕਿਸੇ ਬੰਦੇ ਦੁਆਰਾ ਤਾਂ ਮੈਨੂੰ ਕਿਹਾ ਗਿਆ ਕਿ ਭਾਈ ਜਿਹੜੇ ਇਹ ਨੋਟ ਨੇ ਜੇਕਰ ਕੋਈ ਧਨੀ ਬੰਦਾ ਲੈਣਾ ਚਾਹੁੰਦਾ ਤਾਂ ਅਸੀਂ ਉਹਨੂੰ ਸੇਲ ਕਰ ਦੇਵਾਂਗੇ ਪਰ ਲੱਖਾਂ ਰੁਪਏ ਦੇ ਵਿੱਚ ਦਰਸਾਲ ਦੇ ਵਿੱਚ ਇਹਦੀ ਬੋਲੀ ਲੱਗੀ ਹੋਈ ਆ ਅੱਗੇ ਵੇਖਣ ਵਾਲੀ ਗੱਲ ਇਹ ਆ ਵੀ ਮਾਮਲਾ ਕਿੱਥੇ ਕ ਜਾ ਕੇ ਰੁਕਦਾ ਤਾਂ ਜਿਹੜਾ ਹੁਣ ਕੰਟਰੈਕਟਰ ਨੰਬਰ ਮੈਂ ਉਹ ਇਸ ਮਾਲਕ ਦਾ ਵੀ ਦੱਸਣ ਜਾ ਰਿਹਾ ਹਾਂ ਯਾਰੀ ਕੰਟੈਕਟ ਨੰਬਰ ਹੈਗਾ 94654 28698 ਇਹ ਨੰਬਰ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ ਜੇਕਰ ਇਸ ਨੋਟਾਂ ਦਾ ਕੋਈ ਚਾਹਵਾਨ ਇਸ ਨੰਬਰ ਦਾ ਇੱਕ ਦਾ ਨੰਬਰ ਹੈ 295 ਔਰ ਦੂਜੇ ਦਾ ਨੰਬਰ ਹੈ 13 13 ਇਹ ਨੋਟਾਂ ਦੇ ਨੰਬਰ ਨੇ ਜੀ ਤਾਂ ਹੁਣ ਆਜੋ ਵਿਕਰਮ ਸਿੰਘ ਮਜੀਠੀਆ ਤੇ ਵਿਕਰਮ ਸਿੰਘ ਮਜੀਠੀਆ ਦੇ ਸਮਰਥਕਾਂ ਦੇ ਵਿੱਚ ਇੱਕ ਬਹੁਤ ਵੱਡੇ ਪੱਧਰ ਤੇ ਤੇ ਖੁਸ਼ੀ ਵੀ ਕਹਿੰਦੇ ਜੀ ਲਹਿਰ ਚੱਲ ਰਹੀ ਹੈ ਔਰ ਦੂਜੇ ਪਾਸੇ ਨੇ ਦੇ ਜਿਹੜੇ ਵਕੀਲ ਨੇ ਅਰਸ਼ਦੀਪ ਕਲੇਰ ਉਹਨਾਂ ਨੇ ਖੁਲਾਸਾ ਕੀਤਾ ਸੀ ਕਹਿੰਦੇ ਜੀ ਵਿਕਰਮ ਸਿੰਘ ਮਜੀਠੀਆ ਜਮਾਨਤ ਤੇ 18 ਅਗਸਤ ਨੂੰ ਇਹ ਖੁਦ ਜੱਜ ਸਾਹਿਬ ਦੀ ਸਟੇਟਮੈਂਟ ਹੈ ਕਿ ਭਾਈ ਜੇਕਰ ਕੋਈ 18 ਤਰੀਕ ਦੇ ਵਿੱਚ ਵਿੱਚ ਵੀ ਕੁਝ ਕਹਿਣਾ ਚਾਹੁੰਦਾ ਵਿਕਰਮ ਮਜੀਠੀਆ ਦੇ ਉੱਤੇ ਚਾਹੇ ਵਿਪਕਸ਼ੀ ਵਕੀਲ ਹੋਣ ਜਾਨੀ ਸਰਕਾਰੀ ਚਾਹੇ ਖੁਦ ਵਿਕਰਮ ਮਜੀਠੀਆ ਦੇ ਵਕੀਲ ਹੋਣ ਤਾਂ ਪਰ ਹੁਣ ਜਿਹੜਾ ਵਿਕਰਮ ਸਿੰਘ ਮਜੀਠੀਆ ਬਹੁਤ ਵੱਡੀ ਦੁਬਿਧਾ ਦੇ ਵਿੱਚ ਹੈ ਕਿਉਂਕਿ ਇੱਕ ਪਾਸੇ ਵਕੀਲ ਉਹਦੇ ਖੜੇ ਨੇ ਉਹਨਾਂ ਨੇ ਬੰਗਲੌਰ ਤੱਕ ਦੇ ਵਕੀਲ ਸੱਦ ਲਏ ਨੇ ਕਰੋੜਾਂ ਰੁਪਏ ਦੀ ਫੀਸ ਵੀ ਦੇ ਦਿੱਤੀ ਐ ਕਿ ਕਿਸੇ ਨਾ ਕਿਸੇ ਕਾਲ ਮੈਨੂੰ ਵਾਰ ਘੜਵਾਇਆ ਜਾਵੇ ਤੇ ਭਗਵੰਤ ਮਾਨ ਦੇ ਸਾਹਮਣੇ ਫੇਰ ਤੋ ਜਾ ਕੇ ਕਹਿੰਦਾ ਮੈਂ ਮੁੱਛਾਂ ਚੜਾਉਣੀਆਂ ਨੇ ਇਹ ਗੱਲ ਪੰਜਾਬ ਦੇ ਲੋਕਾਂ ਦੇ ਵਿੱਚ ਲੱਗ ਲੱਗ న్యూਜ਼ ਰਿਪੋਰਟਰਾਂ ਦੀ ਯਾਨੀ ਕਿ ਥਿਉਰੀ ਸਾਹਮਣੇ ਆ ਰਹੀ ਐ ਤਾਂ ਹੁਣ ਪੰਜਾਬ ਦੇ ਅੰਦਰ ਇੱਕ ਅੱਗ ਲੱਗੀ ਪਈ ਐ ਕਹਿੰਦੇ ਜੀ ਵਿਕਰਮ ਸਿੰਘ ਮਜੀਠੀਆ ਚਿੱਟੇ ਦਾ ਬਹੁਤ ਵੱਡਾ ਤਸਕਰ ਇਹ ਨੂੰ ਪੰਜਾਬ ਦੀ ਕਿਸੇ ਵੀ ਜੇਲ੍ਹ ਦੇ ਅੰਦਰ ਰੱਖਿਆ ਜਾਵੇ ਪਰ ਬਾਹਰ ਨਹੀਂ ਆਉਣ ਦੇਣਾ ਚਾਹੀਦਾ ਪਰ ਬਾਹਰ ਨਹੀਂ ਨਿਕਲਣ ਦੇਣਾ ਚਾਹੀਦਾ ਇਹ ਭਗਵੰਤ ਮਾਨ ਸਰਕਾਰ ਨੂੰ ਵੱਡੇ ਪੱਧਰ ਦੇ ਉੱਤੇ ਪੰਜਾਬ ਦੇ ਅੰਦਰੋਂ ਲੋਕਾਂ ਦਾ ਕਹਿਣਾ ਹੈ ਔਰ ਦੂਜੇ ਪਾਸੇ ਗੱਲ ਇਹ ਵੀ ਉੱਠ ਰਹੀ ਹੈ ਕਹਿੰਦੇ ਜੀ ਡਿਬਰੂਗੜ੍ਹ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਵੀ ਕਹਿ ਰਹੇ ਨੇ ਕਹਿੰਦੇ ਹੁਣ ਵਿਕਰਮ ਮਜੀਠੀਆ ਨੂੰ ਡਿਬਰੂਗੜ੍ਹ ਦੇ ਵਿੱਚ ਸ਼ਿਫਟ ਕਰਨਾ ਬਣਦਾ ਕਿਉਂ ਕਿ ਪੰਜਾਬ ਦੇ ਅੰਦਰ ਵਿਕਰਮ ਮਜੀਠੀਆ ਸ਼ਿਫਟ ਨਾਪਾ ਦੀ ਨਿਊ ਜੇਲ੍ਹ ਦੇ ਅੰਦਰ ਜਿੱਥੇ ਫਿਲਹਾਲ ਉੱਥੇ ਗੈਂਗਸਟਰੀ ਬੰਦ ਨੇ ਕਦੇ ਕਹਿੰਦੇ ਜੀ ਇਹਨੂੰ ਖਤਰਾ ਹੈ ਕਦੇ ਕਹਿੰਦੇ ਜੀ ਸਾਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ ਤੇ ਹੁਣ ਉਹ ਜਿਹੜਾ ਮਿਲਣ ਵਾਲਾ ਕੰਮ ਹੈ ਉਹ ਵੱਡੇ ਪੱਧਰ ਦੇ ਉੱਤੇ ਚੱਲ ਗਿਆ ਵਿਕਰਮ ਸਿੰਘ ਮਜੀਠੀਆ ਨੂੰ ਧਾਰਵਾੜ ਮਿਲਣ ਜਾਂਦੇ ਇਹਨਾਂ ਦੇ ਲੀਡਰ ਇਹਨਾਂ ਦੇ ਪਰਿਵਾਰ ਵਾਲੇ ਲੋਕ ਖੁਦ ਵਕੀਲ ਦੀ ਸਟੇਟਮੈਂਟ ਆ ਗਈ ਹੈ ਕਹਿੰਦੇ ਜੀ ਜੱਜ ਸਾਹਿਬ ਕਹਿੰਦੇ ਨੇ ਵੀ ਹੁਣ ਤੁਸੀਂ ਹਫ਼ਤੇ ਦੇ ਵਿੱਚ 15 ਮਿੰਟ ਲਈ ਇੱਕ ਬੰਦਾ ਮਿਲ ਸਕਦਾ ਤਾਂ ਹੁਣ ਤੁਸੀਂ ਇਹ ਵੇਖੋ ਜਿਹੜੇ ਏਡੇ ਏਡੇ ਤਸਕਰ ਬੰਦਾ ਜੇਲਾਂ ਦੇ ਅੰਦਰ ਉਹਨਾਂ ਨੂੰ ਕਿੰਨੇ ਕੁ ਪਰਿਵਾਰ ਔਰ ਕਿੰਨੇ ਕੁ ਉਹਨਾਂ ਦੇ ਵਕੀਲ ਕਿੰਨੇ ਕੁ ਮਿਲਣ ਜਾਂਦੇ ਆਮ ਲੋਕਾਂ ਨੂੰ ਕੌਣ ਮਿਲਣ ਜਾਂਦਾ ਐਸ ਕਰਕੇ ਜਿਹੜੇ ਲੋਕ ਨੇ ਇਹ ਆਪਣੀ ਉਸੇ ਰਾਜਨੀਤੀ ਦਾ ਫਾਇਦਾ ਉਠਾ ਰਹੇ ਆ ਕਹਿੰਦੇ ਜੀ orange ਕੈਟਾਗਰੀ ਦੇ ਵਿੱਚ ਆਉਂਦਾ ਵਿਕਰਮ ਮਜੀਠੀਆ ਪਰ ਨਹੀਂ ਕਿਉਂਕਿ ਵਿਕਰਮ ਮਜੀਠੀਆ ਦੇ ਨਾਲ ਮੁੱਖ ਮੰਤਰੀ ਭਗਵੰਤ ਮਾਨ ਦਾ ਬਿਆਨ ਆਇਆ ਸੀ ਕਹਿੰਦੇ ਉਹੀ ਵਰਤਾਅ ਹੋਣਾ ਜਿਹੜਾ ਬਾਕੀ ਦੇ ਕੈਦੀਆਂ ਦੇ ਨਾਲ ਹੁੰਦਾ ਇਹ ਹੋਣਾ ਵੀ ਚਾਹੀਦਾ ਕਿਉਂਕਿ ਪੰਜਾਬ ਦੇ ਲੋਕ ਉਹੀ ਦੇਖਣਾ ਚਾਹੁੰਦੇ ਆ ਇਹ ਵਿਕਰਮ ਮਜੀਠੀਆ ਕੋਈ ਅਲੱਗ ਕੈਟਾਗਰੀ ਦਾ ਬੰਦਾ ਨਹੀਂ ਹੈ ਉਸ ਬੰਦੇ ਨੇ ਕਹਿੰਦੇ ਪੰਜਾਬ ਦੇ ਲੋਕਾਂ ਦਾ ਗਲ ਘੋਟਿਆ ਪੰਜਾਬ ਦੇ ਲੋਕਾਂ ਨੂੰ ਚਿੱਟੇ ਦੇ ਨਾਲ ਜਾਨੀ ਮਾਰਿਆ ਚਿੱਟੇ ਦੀ ਬਹਾਰ ਚਲਾਉਣ ਵਾਲੇ ਇਹ ਬਾਦਨ ਇਹੀ ਵਿਕਰਮ ਸਿੰਘ ਮਜੀਠੀਆ ਵਰਗੇ ਲੋਕ ਨੇ ਜਿਹੜੇ ਅੱਜ ਵੀ ਮਾਮਾਂ ਰੋ ਰਹੀਆਂ ਨੇ ਪਿੱਟ ਰਹੀਆਂ ਨੇ ਇਹਨਾਂ ਵਿਕਰਮ ਮਜੀਠੀਏ ਨੂੰ ਤਾਂ ਠੀਕ ਆ ਪੰਜਾਬ ਵਾਲਿਓ ਜਿੰਨੇ ਵੀ ਭੈਣ ਭਰਾ ਨੇ ਮੇਰੇ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਵੈਲ ਦੀ ਕੰਟੀਨਿਊਅਲ ਤੇ ਜ਼ਰੂਰ ਕਰ ਲੈਣਾ ਜੀ ਧੰਨਵਾਦ